ਖਬਰ ਲੈਂਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਸੌਦਾਗਰਾਂ ਦੀਆਂ ਪ੍ਰਾਪਤੀਆਂ ਨੂੰ ਢਾਹੇ ਜਾਣ ਦੇ ਮਾਮਲੇ ਬਾਰੇ ਬੋਲਦੇ ਹੋਏ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਸਾਬਕਾ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਪੰਜਾਬ ਸਰਕਾਰ ਨਸ਼ੇ ਦੇ ਠੱਲ ਪਾਉਣ ਦਾ ਸਿਰਫ ਦਿਖਾਵਾ ਹੀ ਕਰ ਰਹੀ ਹੈ। ਜੋ ਵੱਡੇ ਵੱਡੇ ਨਸ਼ੇ ਸੌਦਾਗਰ ਹਨ, ਉਹਨਾਂ ਨੂੰ ਤਾਂ ਅਜੇ ਫੜਿਆ ਹੀ ਨਹੀਂ ਜਾ ਰਿਹਾ, ਇਹ ਕਹਿਣਾ ਹੈ ਉਹਨਾਂ ਦਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਸਰਕਾਰ ਲੋਕਾਂ ਦੀ ਪ੍ਰਾਪਰਟੀ ਅਟੈਚ ਕਰ ਸਕਦੀ ਹੈ, ਢਾਹ ਨਹੀਂ ਸਕਦੀ, ਕਿਉਂਕਿ ਜੇਕਰ ਲੋਕ ਬੇਗੁਨਾਹ ਹੋਣਗੇ ਤਾਂ ਸਰਕਾਰ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵਾਪਸ ਕਰ ਸਕਦੀ ਹੈ। ਇਹ ਉਹਨਾਂ ਨੇ ਸਵਾਲ ਵੀ ਪੁੱਛਿਆ ਇੱਕ ਤਰ੍ਹਾਂ ਆਪਣੇ ਵਿਚਾਰਾਂ ਨਾਲ।
ਨਸ਼ਿਆਂ ਦਾ ਮੁੱਦਾ ਅੱਜ ਮੈਨੂੰ ਲੱਗਦਾ ਕਿ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਔਰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਸਰਕਾਰ ਦੀ ਇਸ ਦੇ ਉੱਤੇ ਕੀ ਨੀਤੀ ਹੈ। ਪਿਛਲੇ ਦਿਨਾਂ ਦੇ ਵਿੱਚ ਪਵਾਲੇ ਦੇ ਵਿੱਚ ਇੱਕ ਪਰਿਵਾਰ ਦੇ ਦੋ ਜੀਆਂ ਦਾ ਚਲੇ ਜਾਣਾ, ਮੈਂ ਸਮਝਦਾ ਕਿ ਇਸ ਤੋਂ ਵੱਡੀ ਲਾਹਨਤ ਸਰਕਾਰਾਂ ਵਾਸਤੇ ਹੋ ਨਹੀਂ ਸਕਦੀ। ਪਰ ਉਸ ਨੂੰ ਪੈਚ ਅਪ ਕਰਨ ਵਾਸਤੇ, ਉਸ ਦੇ ਜਿਹੜਾ ਹੈਗਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਕੱਟਾ ਪਾਉਣ ਵਾਸਤੇ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਇਹ ਪਿਛਲੇ ਸਮਿਆਂ ਦੇ ਵਿੱਚ ਵੀ ਇਹ ਕਾਰਵਾਈਆਂ ਕੀਤੀਆਂ ਗਈਆਂ ਕਿ ਜਿਹੜੇ ਨਸ਼ਾ ਤਸਕਰ ਹੈਗੇ ਆ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਢਾਹ ਦਿੱਤੀਆਂ ਗਈਆਂ, ਉਹਨਾਂ ਤੇ ਪੀਲੇ ਪੰਜੇ ਚਲਾ ਦਿੱਤੇ ਗਏ ਹੈਗੇ ਆ। ਮੇਰੇ ਮੇਰਾ ਸਵਾਲ ਇੱਥੇ ਇਹ ਹੈਗਾ, ਵਕੀਲ ਹੋਣ ਦੇ ਨਾਤੇ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਹੈਗਾ ਕਿ ਵਕੀਲ, ਅਪੀਲ, ਦਲੀਲ, ਕੋਰਟ ਕਚਹਿਰੀ ਕਿੱਥੇ ਹੈ? ਕਿਹੜੇ ਹੁਕਮਾਂ ਦੇ ਤਹਿਤ ਜਿਹੜਾ ਹੈਗਾ ਇੱਕ ਜਿਹੜੀ ਸਰਕਾਰ ਦੀ ਪ੍ਰਾਪਰਟੀ ਹੈਗੀ ਆ ਉਸ ਨੂੰ ਕਿਵੇਂ ਢਾਇਆ ਜਾ ਰਿਹਾ ਹੈਗਾ, ਪ੍ਰਾਪਰਟੀਆਂ ਨੂੰ ਕਿਵੇਂ ਡੈਮੇਜ ਕੀਤਾ ਜਾ ਰਿਹਾ। ਇਹ ਮੈਨੂੰ ਇਹ ਲੱਗਦਾ ਹੈਗਾ ਕਿ ਇਨਫਰਾਸਟ੍ਰਕਚਰ ਨੂੰ ਖਤਮ ਕਰਨਾ ਇਹ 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 ਸਰਕਾਰ ਦਾ ਜਿਹੜਾ ਹੈਗਾ ਕੰਮ ਨਹੀਂ ਹੋਇਆ ਕਰਦਾ। ਮੇਰੇ ਮੇਰਾ ਇੱਕ ਕੁਐਸਚਨ ਹੈਗਾ ਕਿ ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਪੁਲਿਸ ਡੀਆਈਜੀ ਲੈਵਲ ਤੇ, ਆਈਜੀ ਲੈਵਲ ਤੇ ਕਿਵੇਂ ਛਾਪੇ ਮਾਰਦੇ ਫਿਰ ਰਹੇ ਆ। ਮੈਂ ਪੁੱਛਦਾ ਕਿ ਉਹਨਾਂ ਦੇ ਵਿੱਚੋਂ ਮੈਂ ਤੁਹਾਨੂੰ ਪ੍ਰੈਸ ਨੂੰ ਸਵਾਲ ਕਰਦਾ ਕਿ ਇੱਕ ਉਹ ਵੱਡਾ ਨਸ਼ਾ ਤਸਕਰ ਦੱਸੋ ਜਿਹਦੇ ਘਰ ਦੀ ਕੋਠੀ ਤੁਹਾਨੂੰ ਦਿਖੀ ਹੋਵੇ ਕਿ ਢਹਿੰਦੀ ਢਹਿ ਰਹੀ ਹੈਗੀ ਆ। ਛੋਟੇ ਛੋਟੇ ਗਰੀਬ ਲੋਕਾਂ ਦੇ ਵਿਹੜਿਆਂ ਦੇ ਵਿੱਚ ਜਾ ਕੇ ਉਹਨਾਂ ਦੇ ਲੋਕਾਂ ਨੂੰ ਜਿਹੜਾ ਹੈਗਾ ਤੰਗ ਕਰਿਆ ਜਾ ਰਿਹਾ। ਮੈਂ ਨਹੀਂ ਕਹਿੰਦਾ ਕਿ ਉਹ ਜੇ ਨਸ਼ਾ ਤਸਕਰ ਹੈਗੇ ਆ ਕੋਈ ਚੰਗੀ ਗੱਲ ਹੈਗੀ ਆ, ਪਰ ਮੇਰਾ ਸਵਾਲ ਇੰਨਾ ਹੀ ਹੈਗਾ ਕਾਨੂੰਨ ਦੇ ਦਾਅਵੇ ਦੇ ਕਿ ਕੀ ਇਹ ਜਿਹੜਾ ਹੈਗਾ ਇਸ ਤਰ੍ਹਾਂ ਪੁਲਿਸ, ਫਿਰ ਇਹ ਤਾਂ ਡਿਕਟੇਟਰਸ਼ਿਪ ਸ਼ੁਰੂ ਹੋ ਗਈ। ਮੈਂ ਮੈਂ ਦੂਜਾ ਮੈਨੂੰ ਇੱਕ ਮੈਂ ਸਵਾਲ ਕਰਦਾ, ਮੈਂ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਆਨਰੇਬਲ ਹਾਈ ਕੋਰਟ ਨੇ ਬ੍ਰਾਹਮਣ ਮਾਜਰੇ ਦਾ ਇੱਕ ਆਰਡਰ ਕੀਤਾ ਜਿਹਦੇ ਵਿੱਚ ਡਿਪਟੀ ਕਮਿਸ਼ਨਰ, ਐਸਐਸਪੀ ਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਇੰਨੀ ਤਰੀਕ ਤੱਕ ਜਿਹੜਾ ਹੈਗਾ ਇਹ ਸਾਰਾ ਜਿਹੜਾ ਹੈਗਾ ਖਤਮ ਕਰਕੇ ਲਿਆਂਦਾ ਜਾਵੇ। ਉਸ ਦੇ ਉੱਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਉਹ ਉਸ ਦੇ ਵਿੱਚ ਸਾਰਾ ਦਾ ਸਾਰਾ ਪ੍ਰਸ਼ਾਸਨ ਪੱਪਾ ਭਾਰ ਹੋਇਆ ਵਾ ਸੀ ਕਿ ਕੋਈ ਬਿਲਡਿੰਗ ਨਾ ਢਵੇ, ਕਿਸੇ ਤਰ੍ਹਾਂ ਜਿਹੜਾ ਹੈਗਾ ਇਹਨਾਂ ਦਾ ਰਾਜੀਨਾਮਾ ਕਰਾ ਦਿੱਤਾ ਜਾਵੇ। ਮੈਂ ਕਹਿੰਦਾ ਪ੍ਰਾਪਰਟੀਆਂ ਨੂੰ ਜਿਹੜਾ ਹੈਗਾ ਸਰਕਾਰ ਦੇ ਕਬਜ਼ੇ ਦੇ ਵਿੱਚ ਵੀ ਲਿੱਤਾ ਜਾ ਸਕਦਾ ਹੈਗਾ। ਜੇ ਉਹ ਬੇਗੁਨਾਹ ਸਾਬਤ ਹੁੰਦੇ ਆ ਤਾਂ ਉਹਨਾਂ ਨੂੰ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਮੋੜੀਆਂ ਵੀ ਜਾ ਸਕਦੀਆਂ ਹੈਗੀਆਂ। ਪਰ ਇਹ ਗੱਲ ਕਹਿ ਦੇਣਾ ਕਿ ਜੀ ਤੁਸੀਂ ਚੱਕਿਆ ਪੰਜਾ, ਧਾੜ ਦੀ ਧਾੜ ਪੁਲਿਸ ਲੈ ਕੇ ਐਸਐਸਪੀ, ਡੀਆਈਜੀ, ਆਈਜੀ ਜਿਹੜੇ ਹੈਗੇ ਆ ਉਹਨਾਂ ਦੀ ਅਗਵਾਈ ਕਰਦੇ ਜਾ ਰਹੇ ਹੈਗੇ ਆ, ਇਹ ਇਹ ਕੋਈ ਸਿਸਟਮ ਨਹੀਂ ਹੈਗਾ।
ਪਿਛਲੇ ਦਿਨਾਂ ਦੇ ਵਿੱਚ। ਔਰ ਇਹ ਕਾਰਵਾਈ ਹੁਣ ਕਿਉਂ ਹੋਈ? ਪਵਾਲੇ ਦੇ ਕੇਸ ਤੋਂ ਬਾਅਦ ਕਿਉਂ ਕਾਰਵਾਈਆਂ ਹੋਈਆਂ, ਉਸ ਤੋਂ ਪਹਿਲਾਂ ਕਿਉਂ ਨਹੀਂ ਹੋਈਆਂ? ਉਹ ਕੀ ਉਸ ਟਾਈਮ ਦੇ ਉੱਤੇ ਜਦੋਂ ਡੀਜੀਪੀ ਸਾਹਿਬ ਆਪ ਉਹਦੇ ਵਿੱਚ ਬੈਠੇ ਸੀ, ਫੰਕਸ਼ਨ ਦੇ ਵਿੱਚ ਬੈਠੇ ਸੀ, ਔਰ ਇੱਕ ਸਟੇਟ ਦਾ ਗਵਰਨਰ ਜਿਹੜਾ ਹੈਗਾ ਸ਼ਰੇਆਮ ਕਹਿ ਰਿਹਾ ਹੈਗਾ ਕਿ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ ਨਸ਼ਾ ਪਹੁੰਚ ਚੁੱਕਿਆ ਹੈਗਾ, ਉਸ ਵੇਲੇ ਤਾਂ ਪੀਲੇ ਪੰਜੇ ਚੱਲੇ ਨਹੀਂ, ਹੁਣ ਪੀਲੇ ਪੰਜੇ ਜਿਹੜੇ ਹੈਗੇ ਆ। ਮੈਂ ਮੈਂ ਤਾਂ ਆਨਰੇਬਲ ਹਾਈ ਕੋਰਟ ਨੂੰ ਵੀ ਰਿਕੁਐਸਟ ਕਰਦਾ, ਬੇਨਤੀ ਕਰਦਾ, ਔਰ ਮੈਂ ਆਪਣੇ ਵੀ ਜਿਹੜੀ ਹੈਗੀ ਆ ਲੀਗਲ ਟੀਮ ਉਹਦੇ ਨਾਲ ਗੱਲ ਕਰੂੰਗਾ ਕਿ ਇਹਦੇ ਉੱਤੇ ਜਿਹੜਾ ਹੈਗਾ ਆਨਰੇਬਲ ਹਾਈ ਕੋਰਟ ਦੇ ਵਿੱਚ ਜਾਇਆ ਜਾਊਗਾ ਤਾਂ ਕਿ ਇਹ ਦੇਖਿਆ ਜਾਵੇ ਕਿ ਇਹਨਾਂ ਨੂੰ ਕਿਹਨੇ ਇਹ ਰਾਈਟ ਦਿੱਤੇ ਹੈਗੇ ਆ ਕਿ ਇਹ ਜਿਹੜਾ ਹੈਗਾ ਇਸ ਤਰ੍ਹਾਂ ਜਿਹੜਾ ਬੁਰੇ ਤਰੀਕੇ ਦੇ ਨਾਲ ਲੋਕਾਂ ਦੀਆਂ ਪ੍ਰਾਪਰਟੀਆਂ ਨੂੰ ਜਿਹੜਾ ਹੈਗਾ ਘਾਣ ਕਰਨ। ਔਰ ਨਾਲ ਦੀ ਨਾਲ ਮੈਂ, ਕਿਉਂਕਿ ਮੇਰੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈਗਾ, ਦੇਖੋ ਸਰਕਾਰਾਂ ਫੰਡ ਇਕੱਠੇ ਕਰਦੀਆਂ, ਸਰਕਾਰਾਂ ਟੈਕਸ ਇਕੱਠੇ ਕਰਦੀਆਂ, ਉਹ ਪਰਿਵਾਰ ਦੇ ਜਿਹਦੇ ਦੋ ਜੀ ਜਿਹੜੇ ਹੈਗੇ ਆ ਸਰਕਾਰ ਦੀਆਂ ਅਣਗਹਿਲੀਆਂ ਕਰਕੇ, ਪੁਲਿਸ ਦੀ ਨਾਕਾਮੀਆਂ ਕਰਕੇ ਜਿਹੜੇ ਹੈਗੇ ਆਪਣੀ ਜਾਨ ਦੇ ਚੁੱਕੇ ਆ, ਉਹਨਾਂ ਨੂੰ ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਆ। ਉਹਨਾਂ ਦੀ ਬਿਰਧ ਮਾਤਾ ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਰਿਆਂ ਦੇ ਸਾਹਮਣੇ ਵਿਯੋਗ ਕਰ ਰਹੀ ਸੀ, ਉਸ ਦਾ ਹੱਥ ਫੜਨਾ ਚਾਹੀਦਾ, ਉਸ ਦਾ ਢਾਰਸ ਬੰਨਣਾ ਚਾਹੀਦਾ, ਔਰ ਇਹ ਸਰਕਾਰਾਂ ਦੀ ਇਹੀ ਡਿਊਟੀ ਹੈ।
ਬੀਐਸਐਫ ਦਾ ਜ਼ੀਰਾ ਵੱਧ ਗਿਆ, ਪਰ ਨਸ਼ਾ ਕਿੱਥੋਂ ਆ ਰਿਹਾ ਤੇ ਉਹਨਾਂ ਨੂੰ ਕਿਉਂ ਨਹੀਂ ਠੱਲ ਪਾਈ?
ਦੇਖੋ, ਮੈਂ ਇੱਕ ਗੱਲ ਕਰਾਂ, ਇਸ ਨਸ਼ੇ ਦੇ ਮਾਮਲੇ ਦੇ ਵਿੱਚ ਦੋਵੇਂ ਸਰਕਾਰਾਂ ਜਿਹੜੀਆਂ ਹੈਗੀਆਂ, ਪੰਜਾਬ ਸਰਕਾਰ ਔਰ ਸੈਂਟਰ ਸਰਕਾਰ, ਬਰਾਬਰ ਦੀਆਂ ਭਾਗੀ ਹੈਗੀਆਂ। ਜਿਹੜਾ ਇਹ ਚਿੱਟਾ ਨਸ਼ਾ ਰੋਜ਼ ਤੁਸੀਂ ਦੇਖਿਆ ਕਿ ਡਰੋਨਾਂ ਦੇ ਰਾਹੀਂ ਆ ਰਿਹਾ। ਜਿਸ ਦਿਨ ਇਹ ਜਿਹੜੀ ਹੈਗੀ ਆ ਬੀਜੇਪੀ ਦੀ ਸਰਕਾਰ, ਸੈਂਟਰ ਦੀ ਸਰਕਾਰ ਆਈ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਇਹ ਕਰਿਆ ਕਿ ਪੰਜਾਹ ਕਿਲੋਮੀਟਰ ਦਾ ਏਰੀਆ ਬਾਰਡਰ ਦਾ ਜਿਹੜਾ ਹੈਗਾ ਉਹ ਬੀਐਸਐਫ ਦੀ ਹਦੂਦ ਦੇ ਵਿੱਚ ਲਿਆਂਦਾ, ਔਰ ਉਸ ਤੋਂ ਬਾਅਦ ਜਿਹੜਾ ਹੈਗਾ ਫਿਰ ਨਸ਼ਾ ਜਿਹੜਾ ਹੈਗਾ ਅੱਜ ਫਤਿਹਗੜ੍ਹ ਜ਼ਿਲ੍ਹੇ ਤੱਕ ਪਹੁੰਚਿਆ ਜਿਹੜਾ, ਉਹਦੇ ਚ ਦੋ ਅਣਗਹਿਲੀਆਂ। ਸਭ ਤੋਂ ਪਹਿਲਾਂ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਜਿਹੜੀ ਸੈਂਟਰ ਦੀ ਹੈ, ਉਸ ਤੋਂ ਬਾਅਦ ਜਿਹੜਾ ਉੱਥੇ ਤੋਂ ਚੱਲ ਕੇ ਇੱਥੇ ਤੱਕ ਆ ਰਿਹਾ ਉਹ ਪੰਜਾਬ ਦੀ ਜਿਹੜੀ ਪੁਲਿਸ ਹੈਗੀ ਆ, ਉਸ ਟਾਈਮ ਕਿੱਥੇ ਸੁੱਤੀ ਪਈ ਹੈ ਜਦੋਂ ਉਹਨਾਂ ਦੀ ਔਰ ਨਾਲ ਦੀ ਨਾਲ ਜਿਹੜਾ ਹੈਗਾ ਪੁਲਿਸ ਦਾ ਜਿਹੜਾ ਹੈਗਾ ਵਨ ਪੁਆਇੰਟ ਪ੍ਰੋਗਰਾਮ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਰਕਾਰ ਦੇ ਲਈ ਫੰਡ ਹੈ ਜਿਹੜੇ ਔਰ ਪੈਸੇ ਜਿਹੜੇ ਹੈਗੇ ਅਰੇਂਜ ਕੀਤੇ ਜਾਣ।
ਜਗਦੀਸ਼ ਭੋਲਾ ਕੋਲ ਵੀ ਵੱਡੇ ਪੱਧਰ ਤੇ ਜਿਹੜਾ ਨਸ਼ਾ ਨਿਕਲਿਆ ਸੀਗਾ, ਉਹ ਵੀ ਪੁਲਿਸ ਦਾ ਵੱਡਾ ਅਫਸਰ ਸੀਗਾ, ਡੀਐਸਪੀ ਸੀਗਾ। ਕੀ ਪੁਲਿਸ ਜਿਹੜੇ ਆਪਣੇ ਜਿਹੜੇ ਉਹਨਾਂ ਦੇ ਅਫਸਰ ਨੇ, ਜਿਹੜੇ ਨਸ਼ਾ ਤਸਕਰੀ ਦੇ ਵਿੱਚ ਪਾਏ ਗਏ ਸੀ ਪਿਛਲੇ ਸਮੇਂ ਦੌਰਾਨ, ਉਹਨਾਂ ਦੀ ਬਿਲਡਿੰਗਾਂ ਨੂੰ ਵੀ ਤੋੜਿਆ ਤੋੜਿਆ ਤੋਂ ਭੰਨਿਆ ਜਾਊਗਾ?
ਦੇਖੋ, ਇਹ ਤਾਂ ਮੈਂ ਮੈਂ ਤਾਂ ਪਹਿਲਾਂ ਤੋਂ ਮੇਰਾ ਸਵਾਲ ਮੈਂ ਕਰ ਚੁੱਕੇ ਆ ਕਿ ਇਹ ਤਾਂ ਗਰੀਬਾਂ ਦੇ ਵਿਹੜਿਆਂ ਦੇ ਵਿੱਚ ਜਿਹੜੇ ਹੈਗੇ ਆ ਛਾਪੇ ਮਾਰਦੇ ਫਿਰਦੇ ਆ, ਜਿਹੜੇ ਵਿਚਾਰੇ ਇਹ ਹੈਬਚੁਅਲ ਮਤਲਬ ਐਡਿਕਟ ਹੈਗੇ ਆ ਜਾਂ ਉਹ ਜਿਹੜੇ ਲੋਕ ਹੈਗੇ ਆ ਜਿਹੜੇ ਛੋਟਾ ਮੋਟਾ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਮੈਂ ਨਾ ਮੈਂ ਆਪਣੀ ਜਿਹੜੀ ਹੈਗੀ ਜ਼ਬਾਨ ਖੋਲਣੀ ਨਹੀਂ ਚਾਹੁੰਦਾ। ਕਿਵੇਂ ਲੋਕਾਂ ਨੂੰ ਜਿਹੜਾ ਹੈਗਾ ਘਰਾਂ ਤੋਂ ਚੱਕ ਚੱਕ ਕੇ ਉਹਨਾਂ ਦੇ ਉੱਤੇ ਜਾਲੀ ਗੋਲੀਆਂ ਦੇ ਨਸ਼ਿਆਂ ਦੇ ਕੇਸ ਪਾ ਪਾ ਕੇ ਅਦਾਲਤਾਂ ਦੇ ਵਿੱਚ ਪੇਸ਼ ਕਰਿਆ ਜਾ ਰਿਹਾ, ਕਿਵੇਂ ਅਦਾਲਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭਰ ਰਹੀ। ਮੈਂ ਸਵਾਲ ਮੇਰਾ ਇੱਕ ਹੋਰ ਵੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਕਪੈਸਿਟੀ ਦੇਖ ਲਓ ਕਿੰਨੀ ਹੈਗੀ ਆ। ਅੱਜ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੇ ਬੈਠੇ ਹੈਗੇ ਆ ਉਹ ਦੇਖ ਲਓ ਉਹਨਾਂ ਦੀ ਗਿਣਤੀ ਕਿੰਨੀ ਹੈਗੀ ਆ। ਅੱਜ ਜਿਹੜੇ ਅੰਦਰ ਜੇਲ੍ਹਾਂ ਦੇ ਵਿੱਚ ਜਾ ਰਹੇ ਆ ਉਹ ਜਾਨਵਰਾਂ ਤੋਂ ਘੱਟ ਨਹੀਂ ਹੈਗੇ ਲੋਕ, ਜਾਨਵਰਾਂ ਤੋਂ ਬਦਤਰ ਉਹਨਾਂ ਦੀ ਹਾਲਤ ਹੈ।
ਤੁਸੀਂ ਕਹਿਣਾ ਚਾਹੁੰਦੇ ਵੀ ਇਹ ਜਿਹੜੇ ਅਹ, ਜੋ ਵੀ ਪੁਲਿਸ ਕਰ ਰਹੀ ਹੈ ਖਾਨਾ ਪੂਰਤੀ ਕਰ ਰਹੀ ਹੈ?
ਖਾਨਾ ਪੂਰਤੀ ਹੈ ਬਿਲਕੁਲ। ਮੈਂ ਤਾਂ ਪਹਿਲਾ ਮੇਰਾ ਸਵਾਲ ਇਹੀ ਸੀ ਕਿ ਪਵਾਲੇ ਵਾਲੇ ਕੇਸ ਤੋਂ ਬਾਅਦ ਇਹ ਸ਼ੁਰੂਆਤ ਹੋ ਗਈ, ਅੱਗੇ ਵੀ ਇਹੀ ਕਰਦੇ, ਜਿਹੜਾ ਮੈਟਰ ਸਾਹਮਣੇ ਆ ਜਾਂਦਾ ਉਸ ਨੂੰ ਜਿਹੜਾ ਹੈਗਾ ਕਵਰ ਅਪ ਸਟੋਰੀਆਂ ਜਿਹੜੀਆਂ ਕਿ ਲੋਕਾਂ ਦੇ ਵਿੱਚ, ਮੀਡੀਆ ਦੇ ਵਿੱਚ ਉਹ ਚੱਲਦਾ ਰਹੇ ਔਰ ਲੋਕ ਦੇਖਦੇ ਰਹਿਣ।